ਹਾਂਜੀ, ਮੈਂ ਇਸ ਟਾਈਮ ਖੜਾ ਜੀ ਹਰੀ ਕੇ ਪੱਤਣ, ਜਿੱਥੋਂ ਅਸੀਂ ਅੰਮ੍ਰਿਤਸਰ ਨੂੰ ਜਾਂਦੇ ਹਾਂ, ਉਸ ਜਗ੍ਹਾ ਦੇ ਉੱਪਰ ਹੈ ਜਿੱਥੇ ਹੈੱਡ ਬਣੇ ਹੋਏ ਨੇਗੇ, ਜਿੱਥੋਂ ਪਾਣੀ ਦੀ ਸਪਲਾਈ ਘਟਾਈ ਜਾਂ ਵਧਾਈ ਜਾਂਦੀ ਹੈਗੀ ਹੈ। ਉੱਥੇ ਹੈ, ਉੱਥੋਂ ਦੇ ਹਾਲਾਤ ਆਪਾਂ ਦੇਖ ਰਹੇ ਹਾਂ ਵੀ ਜਿੱਥੋਂ ਹੈੱਡ ਤੋਂ ਪਾਣੀ ਛੱਡਿਆ ਜਾ ਰਿਹਾ ਹੈਗਾ। ਔਰ ਇੱਧਰਲੀ ਸਾਈਡ ਆਪਾਂ ਗੱਲ ਕਰੀਏ ਤਾਂ ਪਾਣੀ ਨਾਮ ਮਾਤਰ ਹੀ ਆਉਂਦਾ ਹੁੰਦਾ ਸੀਗਾ, ਬਿਲਕੁਲ ਥੱਲੇ ਥੱਲੇ ਹਲਕਾ ਹਲਕਾ ਚੱਲਦਾ ਹੁੰਦਾ। ਔਰ ਅੱਜ ਵਾਕਿਆ ਦੇ ਵਿੱਚ ਉਸ ਜਗ੍ਹਾ ਦੇ ਉੱਪਰ ਮੈਂ ਖੁਦ ਮਤਲਬ ਉਸ ਨੂੰ ਦੇਖ ਰਿਹਾ ਆਪਣੀ ਅੱਖੀਂ ਵੀ ਦੇਖੋ, ਆਹ ਪਬਲਿਕ ਵੀ ਖੜ ਖੜ ਕੇ ਇਸ ਨੂੰ ਦੇਖਦੀ ਹੈ ਵੀ ਕੀ ਹਾਲਾਤ ਹੋਏ ਪਏ ਨੇ ਇੱਧਰ ਦੇ ਕਿਸਾਨਾਂ ਦੇ, ਔਰ ਜੋ ਵਿੱਚ ਹੀ ਲੋਕਾਂ ਦੇ ਘਰ ਰੁੜਨ ਵਾਲੀ ਗੱਲ ਆ। ਇੰਨੀ ਸਪੀਡ ਤੇਜ਼ ਹੈਗੀ ਹੈ ਜੀ, ਬਹੁਤ ਹੀ ਜ਼ਿਆਦਾ ਇੱਥੋਂ ਪਾਣੀ ਜਾ ਰਿਹਾ ਹੈ। ਆਸੇ-ਪਾਸੇ ਜ਼ਮੀਨਾਂ 'ਚ ਲੋਕ ਵਾਹੀ ਕਰਦੇ ਸੀਗੇ। ਔਰ ਇਹ ਪੁਲ ਬਹੁਤ ਵੱਡਾ ਪੁਲ ਹੈ ਜੀ, ਇਹ ਬਹੁਤ ਵੱਡਾ ਦਰਿਆ ਦਾ ਪੁਲ ਹੈਗਾ। ਨਾਮ ਮਾਤਰ ਪਾਣੀ ਚੱਲਦਾ ਸੀ ਨਦੀ, ਮਤਲਬ ਛੋਟੀ ਜਿਹੀ ਇੱਕ ਨਹਿਰ ਟਾਈਪ, ਨਾਲੇ ਟਾਈਪ ਚੱਲਦੀ ਸੀਗੀ। ਔਰ ਅੱਜ ਇੱਥੇ ਇੱਕ ਸਮੁੰਦਰ ਦੀ ਤਰ੍ਹਾਂ, ਜਿਵੇਂ ਆਪਾਂ ਬੰਬੇ ਜਾਂ ਕਿਤੇ ਗੋਆ ਜਾਂਦੇ ਹੈਗੇ ਆ, ਉੱਥੇ ਆ ਕੇ ਦੇਖਦੇ ਆ ਵੀ ਪਾਣੀ ਕਿਵੇਂ ਛੱਲਾਂ ਮਾਰਦਾ, ਮਤਲਬ ਆਉਂਦਾ ਜਾਂਦਾ। ਇਹ ਪਾਣੀ ਇੱਕ ਤਰਫ ਨੂੰ ਜਾਈ ਜਾਂਦਾ ਹੈਗਾ। ਦੇਖੋ, ਦੂਰ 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 ਤੱਕ ਕੋਈ ਫਸਲ ਨਹੀਂ ਨਜ਼ਰ ਆਉਂਦੀ, ਪਾਣੀ ਉੱਪਰ ਦੀ ਹੋ ਗਿਆ ਔਰ ਪਾਣੀ ਕਿੰਨਾ ਫੈਲ ਗਿਆ ਹੈਗਾ। ਔਰ ਦੇਖੋ ਵੀ ਕਿੰਨੀ ਇਹ ਸਪੀਡ ਦੇ ਨਾਲ ਹੈ, ਸਪੀਡ ਦੇ ਨਾਲ ਕ੍ਰਾਸ, ਇਹ ਪੁਲ ਨੂੰ ਕ੍ਰਾਸ ਕਰਦਾ ਹੋਇਆ ਦੂਰ ਤੱਕ, ਪਤਾ ਨਹੀਂ ਕਿੱਥੋਂ ਤੱਕ ਇਹਨੇ ਮਾਰ ਮਾਰਨੀ ਹੈਗੀ ਹੈ। ਕਿੰਨੀ ਮਤਲਬ ਜ਼ਮੀਨ ਦੇ ਉੱਪਰ ਉਪਜਾਊ ਜ਼ਮੀਨ ਤਹਿਸ ਨਹਿਸ ਕਰਤੀ ਦੋ ਤਿੰਨ ਸਾਲ ਦੇ ਲਈ। ਲੋਕਾਂ ਦੇ ਵਿੱਚ ਘਰ ਰੁੜੇ ਹੋਣਗੇ, ਪਸ਼ੂ ਆਪਾਂ ਦੇਖੇ ਆ ਪਹਿਲਾਂ ਵੀਡੀਓ ਦੇ ਵਿੱਚ। ਅੱਜ ਮੈਂ ਇਹਨੂੰ ਖੁਦ ਇੱਥੋਂ ਕ੍ਰਾਸ ਕਰ ਰਿਹਾ ਸੀ ਔਰ ਮੈਂ ਵੇਖਿਆ, ਬਹੁਤ ਮਨ ਨੂੰ ਦੁੱਖ ਹੋਇਆ। ਪਰ ਇੱਕ ਚੀਜ਼ ਬੜੀ ਖੁਸ਼ੀ ਹੋ ਰਹੀ ਆ ਪੰਜਾਬ ਵਾਸੀਆਂ ਦੀ ਵੀ ਇਹਦੇ ਵਿੱਚ ਜਿੰਨਾ ਕੁ ਜਿਸ ਬੰਦੇ ਦਾ ਵਿੱਤ ਬਣਦਾ ਹੈਗਾ, ਆਪਣੇ ਵੱਲੋਂ ਜੋ ਕਰ ਸਕਦਾ ਹੈਗਾ, ਲੋਕੀ ਮਿੱਟੀ ਦੀਆਂ ਟਰਾਲੀਆਂ ਭਰ ਭਰ ਕੇ ਲੈ ਕੇ ਆ ਰਹੇ ਨੇ ਆਪਣੇ ਪਿੰਡਾਂ ਦੇ ਵਿੱਚੋਂ, ਕਿਉਂਕਿ ਨੇੜੇ ਤੇੜੇ ਮਿੱਟੀ ਵੀ ਨਹੀਂ ਮਿਲਣੀ ਬੰਨ੍ਹ ਲਾਉਣ ਦੇ ਲਈ। ਜੇ ਲਾਉਣ ਦੀ ਗੱਲ ਕਰੀਏ ਆਪਾਂ, ਰੋਟੀਆਂ ਆ ਰਹੀਆਂ ਨੇਗੀਆਂ, ਬਿਸਕੁਟ ਆ ਰਹੇ ਹੈਗੇ ਨੇ, ਜੋ ਵੀ ਜਿੰਨਾ ਕਰ ਸਕਦੇ ਹੈਗੇ ਨੇ ਲੋਕ ਪੰਜਾਬ ਦੇ ਆਪਣੇ ਵੱਲੋਂ ਵੱਧ ਚੜ੍ਹ ਕੇ ਜ਼ੋਰ ਲਾ ਰਹੇ ਨੇ। ਜਿੰਨੀ ਕੁ ਵੀ ਜਿਹਦੀ ਉਹ ਹਮਾਇਤ ਬਣਦੀ ਹੈ, ਉਹ ਬੰਦਾ ਆਪਣੀ ਹਮਾਇਤ ਦੇ ਲਈ ਯੋਗਦਾਨ ਆਪਣਾ ਮਤਲਬ ਦੇ ਰਿਹਾ ਹੈਗਾ। ਇਸ 'ਚ ਬਹੁਤ ਖੁਸ਼ੀ ਹੈ। ਬਾਕੀ ਪਰਮਾਤਮਾ ਦੇ ਅੱਗੇ ਜ਼ੋਰ ਤਾਂ ਕਿਸੇ ਦਾ ਨਹੀਂ ਹੈਗਾ। ਜੋ ਹੁਣ ਉੱਪਰੋਂ ਪਹਾੜਾਂ ਤੋਂ ਹਿਮਾਚਲ ਦਾ ਪਾਣੀ, ਕੋਈ ਕਿਤੋਂ ਦਾ ਕਿਤੋਂ ਦਾ ਪਾਣੀ ਪੰਜਾਬ ਦੇ ਵਿੱਚ ਇਸ ਤਰੀਕੇ ਨਾਲ ਕਹਿਰ ਵਰਤਾ ਰਿਹਾ ਹੈਗਾ, ਤੇ ਇੱਥੇ ਅਸੀਂ ਕੁਛ ਨਹੀਂ ਕਰ ਸਕਦੇ, ਪਰ ਅਸੀਂ ਇੱਕ ਦੂਜੇ ਦੀ ਮਦਦ ਕਰ ਸਕਦੇ ਹਾਂ। ਉਹ ਆਪੋ ਆਪਣੇ ਮਤਲਬ ਨੀਤਾਂ ਨੂੰ ਮੁਰਾਦਾਂ, ਜੇ ਅਸੀਂ ਚੰਗਾ ਕਰਾਂਗੇ ਤਾਂ ਪ੍ਰਮਾਤਮਾ ਕਿਤੇ ਨਾ ਕਿਤੇ ਸਾਨੂੰ ਜ਼ਰੂਰ ਵੇਖਦਾ ਹੈਗਾ ਤੇ ਖੁਸ਼ੀਆਂ ਵੀ ਲਿਆਊਗਾ। ਜੇ ਕੋਈ ਇਸ ਤਰ੍ਹਾਂ ਦਾ ਅੱਜ ਦਿਨ ਦੇਖਣਾ ਪਿਆ ਹੈਗਾ ਤਾਂ ਚਲੋ ਕੋਈ ਨਹੀਂ, ਸ਼ੁਕਰ ਆ ਵਾਹਿਗੁਰੂ ਦਾ, ਜੋ ਕਰ ਰਿਹਾ ਚੰਗਾ ਹੀ ਕਰ ਰਿਹਾ ਹੋਊਗਾ, ਮੱਤ ਦੇਣ ਦੀ ਖਾਤਰ ਹੀ ਕਰ ਰਿਹਾ ਮੰਨ ਲੈਂਦੇ ਆ, ਠੀਕ ਹੈ। ਪਰ ਲੋਕੀ ਆਪਣਾ ਰੋਲ ਬਹੁਤ ਵਧੀਆ ਨਿਭਾ ਰਹੇ ਨੇ। ਮੈਂ ਵੇਖਿਆ ਟਰਾਲੀਆਂ ਟਰਾਲੀਆਂ ਦਸ ਦਸ ਬਾਰਾਂ ਬਾਰਾਂ ਟਰਾਲੀਆਂ ਇਕੱਠੀਆਂ ਤੁਰੀਆਂ ਜਾਂਦੀਆਂ ਨੇਗੀਆਂ, ਠੀਕ ਹੈ ਜੀ।
ਤੇ ਬਹੁਤ ਮਨ ਨੂੰ ਮਤਲਬ ਖੁਸ਼ੀ ਹੁੰਦੀ ਹੈ ਦੇਖ ਕੇ ਵੀ ਇੱਕ ਦੂਜੇ ਦੀ ਮਦਦ ਕਰਨ ਲਈ ਪੰਜਾਬ ਦੇ ਬੰਦੇ ਐ ਤਤਪਰ ਰਹਿੰਦੇ ਨੇ ਵੀ ਮੈਂ ਆਪਣਾ ਕਿਤੇ ਨਾ ਕਿਤੇ ਆਪਣਾ ਰੋਲ ਚੰਗੀ ਥਾਂ ਤੇ ਨਿਭਾ ਸਕਾਂ, ਵੀ ਜਿੱਥੇ ਵੀ ਮੈਂ ਮੈਂ ਆਪਣਾ ਆਪਣੇ ਵੱਲੋਂ ਵਧੀਆ ਕਰ ਸਕਦਾ ਸੋ ਕਰਦਾ ਹੈਗਾ। ਕੁਦਰਤ ਦੇ ਅੱਗੇ ਜ਼ੋਰ ਨਹੀਂ ਹੈ, ਇਹ 'ਚ ਕੋਈ ਸ਼ੱਕ ਨਹੀਂ, ਪਰ ਆਪਣੇ ਵੱਲੋਂ ਜ਼ਰੂਰ ਜ਼ਰੂਰ ਲਾਉਣਾ ਚਾਹੀਦਾ ਹੈਗਾ ਜਿੰਨਾ ਚੰਗਾ ਅਸੀਂ ਕਰ ਸਕੀਏ ਸੰਸਾਰ ਦੇ ਵਿੱਚ।